Pro rider ਇੰਟਰਵਿਊ ਦੋ ਥੋੜੀ ਜੀ।
ਆ ਚੈਨਲ ਤੇ ਪਾਈ ਦਾ ਇੰਟਰਵਿਊ
ਕਿਹੜੀ ਕਿਹੜੀ ਰਾਈਡ ਕਰੀ ਅੱਜ ਤਾਈਂ? ਚੱਲ ਆਪਾਂ ਮੋਟਰਸਾਈਕਲ ਮੋਟਰਸਾਈਕਲ ਦਿਖਾਉਣੇ ਆ ਆਪਾਂ ਇਹਦਾ ਬਾਈ ਦਾ।
ਇਹ ਤਾਂ ਸਾਰੇ ਰਾਈਡਾਂ ਕਰਦਾ ਹੈਲੋ ਹਾਂਜੀ, ਮੈਂ ਕਰਦਾ ਫਿਰ
ਬਾਬਾ ਮੈਂ ਨਰਵਸ ਹੋ ਗਿਆ ਯਾਰ।
ਪੋਡਕਾਸਟ ਕਿਹੜੀ ਚੈਨਲ ਤੇ ਨਾਲ
ਇਹ ਹੈਗਾ ਗੋਪੀ ਡਾਨ।
ਮਾੜਾ ਜਿਹਾ ਬਰੀਫ ਕਰ।
ਇਹ ਹੈਗਾ you don't you ride with me on risk danger ride ਹਰ ਦੇ ਇੱਕ ਇੱਧਰ ਵੀ ਹੈ ਦਾ ਲਾਸਟ ਰਾਈਡ, ਇੱਧਰ ਵੀ ਆਵਾ ਨਾ ਜੋਕਰ।
You ride me danger ride ਲੈ
ਹਲੇ ਗੁਰੂ ਜੀ ਨੇ ਇੰਸਟਾ ਆਈਡੀ ਰਿਮੂਵ ਕਰਵਾਤੀ ਆਪਦੀ।
ਹੁਣ
ਉਹ ਵੀ ਦਿਖਾਓ ਬੰਦਾ ਉਹ ਵੀ।
ਸ਼੍ਰੋਮਣੀ ਅਕਾਲੀ ਦਲ
ਓ ਮੈਨੂੰ ਐ ਦੱਸ, ਸਪਰੇਅ ਮਾਰ ਲਈ ਸਾਰੇ, ਉਹ ਕਰ ਲਈ ਇਹਦੇ ਬਾਰੇ ਕੀ ਹੋ ਗਿਆ ਸੀ?
ਆਏ ਰੰਗ ਪੇਂਟ ਕਰਾਉਣਾ ਇਹਨੂੰ ਦੁਬਾਰੇ।
ਹੈ
ਪੈਸੇ
ਇਹਦੇ ਲਈ ਪੈਸਾ ਮੁੱਕ
ਕੀ ਹੋ ਗਿਆ ਸੀ?
ਪੈਸੇ ਮੁੱਕ ਗਏ ਸੀਗੇ
ਆ ਮੇਰੇ ਭਗਵਾਨ ਦੀ।
ਦੱਸ
ਪੈਸੇ ਮੁੱਕ ਗਏ
ਆ ਸਾਡੇ ਭਗਵਾਨ ਭਗਵਾਨ ਦੀ ਸਾਡੇ
ਮੈਨੂੰ ਕੀ ਹੈ ਇਹ?
ਉਸਤਾਦ ਹੈ, ਉਸਤਾਦ ਹੈ ਉਸਤਾਦ ਹੈ ਇਹਦਾ।
ਇਹ ਉਸਤਾਦ ਜੀ ਆ ਸਾਡੇ
ਉਸਤਾਦ
ਉਸਤਾਦ ਹੈ ਉਸਤਾਦ
ਹਾਂ ਇਹ ਕਹਿੰਦਾ ਇਹ ਕਹਿੰਦਾ ਮੈਂ ਅਹ, ਆਵਾਂਗੇ ਸਰਜੂ।
ਹੈ ਕੌਣ ਆ ਇਹ ਐ ਤਾਂ ਦੱਸ ਦੇ। ਅੱਛਾ।
ਇਹ ਉਹ ਚੀਜ਼ ਆ।
ਇਹ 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 ਮੋਟਰਸਾਈਕਲ ਕਹਿ ਰਿਹਾ ਕਿ ਇਹ ਕਹਿ ਰਿਹਾ ਹੈਗਾ?
ਇਹ ਮੋਟਰਸਾਈਕਲ ਨਹੀਂਗਾ, ਜਮਦੂਤ ਦਾ ਝੋਟਾ ਇਹ।
ਛੋਟਾ ਚਮਦੂਤ ਦਾ। ਸਟਾਰਟ ਕਰੀ, ਸਟਾਰਟਿੰਗ ਦਿਖਾ ਦੇ ਇੱਕ ਵਾਰੀ ਸਾਨੂੰ। ਆ ਕੀ ਖੜਕਿਆ ਸੀ?
ਇਹ ਬਾਬੇ ਆ ਖੜ ਕੇ ਹਾਂ।